ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਈ ਵਾਰੀ ਆਪਾਂ ਨੂੰ ਇਹ ਪਰੇਸ਼ਾਨੀ ਜ਼ਰੂਰ ਹੁੰਦੀ ਆ ਕਿ ਅਸੀਂ ਜੋ ਕਰਦੇ ਹਾਂ ਸਾਨੂੰ ਉਸਦਾ ਵਧੀਆ ਰਿਜ਼ਲਟ ਨਹੀਂ ਮਿਲਦਾ। ਸਭ ਕੁਝ ਚੰਗਾ ਕਰਨ ਦੇ ਬਾਵਜੂਦ ਵੀ ਜੋ ਸਾਡੇ ਮਨ ਨੂੰ ਚੰਗਾ ਲੱਗ ਰਿਹਾ, ਸਾਨੂੰ ਸ਼ਾਂਤੀ ਦੇ ਰਿਹਾ, ਸਭ ਅੱਛਾ ਹੋ ਰਿਹਾ, ਪਰ ਉਸਦਾ ਸਾਨੂੰ ਅੱਛਾ ਰਿਜ਼ਲਟ ਨਹੀਂ ਮਿਲ ਰਿਹਾ। ਅੱਛਾ, ਇੱਕ ਗੱਲ ਆਮ ਸੁਣਨ ਨੂੰ ਮਿਲਦੀ ਹੈ ਕਿ ਤੁਸੀਂ ਵੀ ਸੁਣੀ ਹੋਣੀ ਹੈ, ਕਹਿੰਦੇ ਜਿਹੜਾ ਨਹੀਂ ਫੋਲਿਆ ਉਹੀ ਚੰਗਾ, ਜਿਹੜੀ ਮੁੱਠੀ ਬੰਦ ਹੈ ਨਾ ਉਹੀ ਚੰਗੀ ਆ, ਜਦੋਂ ਖੁੱਲ੍ਹ ਗਈ ਤਾਂ ਪਤਾ ਨਹੀਂ ਕੀ ਕੀ ਕੁਝ ਦੇਖਣ ਨੂੰ ਸੁਣਨ ਨੂੰ ਮਿਲਣਾ ਹੈ। ਅੱਛਾ, ਇਹਦਾ ਮੇਨ ਭਾਵ ਪਤਾ ਕੀ ਆ, ਮੇਨ ਗੱਲ ਕੀ ਆ? ਮੇਨ ਇਹ ਆ ਕਿ ਸਾਨੂੰ ਆਪਣਾ ਦੁੱਖ ਬਹੁਤ ਵੱਡਾ ਲੱਗਦਾ, ਸਾਨੂੰ ਆਪਣੀ ਪਰੇਸ਼ਾਨੀ ਬਹੁਤ ਵੱਡੀ ਲੱਗਦੀ ਆ, ਪਰ ਜਦੋਂ ਤੁਸੀਂ ਦੂਜੇ ਦੀ ਪਰੇਸ਼ਾਨੀ ਸੁਣਨੀ ਆ ਤਾਂ ਤੁਹਾਨੂੰ ਪਤਾ ਚੱਲਣਾ ਕਿ ਲੈ ਦੱਸ ਇੱਥੇ ਵੀ ਆ ਇਹ, ਤੇ ਸਾਡਾ ਤੇ ਫਿਰ ਇਹਦੇ ਸਾਹਮਣੇ ਕੁਛ ਨਹੀਂ। ਇਹ ਨਹੀਂ ਕਿ ਦੂਜਿਆਂ ਦੇ ਦੁੱਖ ਫੋਲਣੇ ਚਾਹੀਦੇ ਆ, ਦੂਜਿਆਂ ਦੇ ਦੁੱਖ ਸੁਣਨੇ ਚਾਹੀਦੇ ਆ, ਇਹ ਗੱਲ ਨਹੀਂ ਹੈ। ਇਹਦੇ ਨਾਲ ਇਹਦਾ ਮਤਲਬ ਇਹ ਨਹੀਂ ਹੈ, ਇਹਦਾ ਮਤਲਬ ਸਿਰਫ ਇਹ ਆ ਕਿ ਸੁਣੋ, ਤੁਸੀਂ ਸਾਰੀ ਉਮਰ ਜੋ ਕੁਛ ਕੀਤਾ, ਤੁਸੀਂ ਕਿਸੇ ਦਾ ਬਹੁਤ ਅੱਛਾ ਅਟੈਚਮੈਂਟ ਰਹੀ, ਤੁਸੀਂ ਆਪਣਾ ਬੈਸਟ ਦੇਣ ਦੀ ਕੋਸ਼ਿਸ਼ ਕੀਤੀ ਤੇ ਜ਼ਿੰਦਗੀ ਦੇ ਤੁਸੀਂ ਇਹੋ ਜਿਹੇ ਪੜਾਅ 'ਚ ਆ ਗਏ ਕਿ ਤੁਹਾਨੂੰ ਸਭ ਕੁਛ ਅੱਗੋਂ ਖਾਲੀ ਦਿਖਦਾ ਪਿਆ, ਕੁਛ ਬਣਿਆ ਹੀ ਨਹੀਂ, ਜੋ ਸੋਚਿਆ ਸੀ ਉਹ ਹੋਇਆ ਹੀ ਨਹੀਂ, ਇੰਨਾ ਕਰਦੇ ਰਹੇ ਕਿ ਪੁੱਛ ਗਿੱਛ ਹੀ ਨਹੀਂ ਆ, ਹੁਣ ਸਾਨੂੰ ਕੋਈ ਪੁੱਛਦਾ ਨਹੀਂ, ਨਾ ਪੇਕੇ ਨਾ ਸਹੁਰੇ, ਜਿਹਦਾ ਕੀਤਾ ਉਹੀ ਆਪਣਾ ਮਤਲਬ, ਆਪਣਾ ਕੰਮ ਕਰ, ਆਪਣੀ ਸੈਟਿੰਗ ਕਰਕੇ ਪਰੇ ਹੋ ਜਿਆ। 99% ਲੋਕਾਂ ਦੇ ਨਾਲ ਇਹ ਜ਼ਿੰਦਗੀ ਵਿੱਚ, ਦੁਨੀਆਂਦਾਰੀ 'ਚ ਇਹ ਕੁਝ ਹੁੰਦਾ ਏ ਕਿ ਹਰ ਕੋਈ ਆਪਣੀ ਸੈਟਿੰਗ ਜਦੋਂ, ਅੱਛਾ ਜਦੋਂ ਲੋੜਾਂ ਨੇ, ਜਦੋਂ ਥੋੜ੍ਹਾ ਨੇ, ਉਦੋਂ ਤੁਸੀਂ ਸਾਡੇ ਹੋ, ਤੇ ਜਦੋਂ ਅਸੀਂ ਪੂਰੀ ਤਰ੍ਹਾਂ ਨਾਲ ਸੈੱਟ ਹੋ ਗਏ ਤੇ ਉਦੋਂ ਤਾਂ ਬਸ ਫਿਰ ਰੱਬ ਨੂੰ ਵੀ ਅਕਲ ਦੇਣੀ ਸ਼ੁਰੂ ਕਰ ਦਿੰਦੇ ਹਾਂ ਅਸੀਂ, ਲੈ ਆਹ ਚੀਜ਼ ਮਾਇਨੇ ਨਹੀਂ ਰੱਖਦੀ, ਤੁਸੀਂ ਇੱਦਾਂ ਕਰੋ, ਤੁਸੀਂ ਐਂ ਕਿਉਂ ਕਰਦੇ ਹੋ ਤੁਸੀਂ। ਬਈ ਕਿਹਦਾ ਦਿਲ ਕਰਦਾ ਕਿ ਕਿਸੇ ਦਾ ਨੁਕਸਾਨ ਹੋਵੇ? ਜਦੋਂ ਕੋਈ ਕਿਤੋਂ ਕੋਈ ਸੁਣਦਾ, ਕੋਈ ਕਿਤੇ ਨੂੰ ਕੁਛ ਐਨਰਜੀ ਅੱਛੀ ਲੱਗਦੀ ਹੈ, ਐਨਰਜੀ ਮੀਨਸ ਕੋਈ ਕਹਿੰਦਾ ਕਿ ਭਾਈ ਇੱਥੇ ਐਂ ਹੋਇਆ, ਸਾਡਾ ਤਾਂ ਆਹ ਹੋ ਗਿਆ, ਅਗਲਾ ਭੱਜ ਤੁਰਦਾ ਉੱਥੇ ਨੂੰ ਕਿ ਬਸ ਕਿਸੇ ਪਾਸਿਓਂ ਰਿਲੈਕਸ ਮਿਲ ਜਾਵੇ। ਉਹ ਕਹਿੰਦੇ ਆ ਨਾ ਕਿ ਜਦੋਂ ਬੰਦਾ ਸੜਿਆ ਹੋਵੇ ਨਾ ਤੇ ਉਦੋਂ ਮਾੜੀ ਜਿੰਨੀ ਬੂੰਦ ਵੀ ਉਹਨੂੰ ਰਿਲੈਕਸ ਦਿੰਦੀ ਆ। ਫਿਰ ਆਪਾਂ ਵੈਸੇ ਗੱਲ ਕਰਦੇ ਹਾਂ ਲੌਜਿਕ ਦੀ, ਹੈ ਨਾ। ਫਿਰ ਅੱਛਾ, ਇਨਸਾਨ ਨੂੰ ਕਈ ਵਾਰੀ ਭਾਵੇਂ ਲੌਜਿਕ ਦਿਖਦੇ ਵੀ ਹੋਣ, ਹੁੰਦੇ ਵੀ ਹੋਣ, ਹੈ ਨਾ, ਪਰ ਸਾਨੂੰ ਉਹ ਲੌਜਿਕ ਤਕਰੀਬਨ ਕਹਿ ਸਕਦੇ ਹਾਂ ਆਪਾਂ ਕਿ ਉਦੋਂ ਨਹੀਂ ਚਾਹੀਦਾ ਸਿਰ ਪੈਰ ਸਾਨੂੰ ਲੌਜਿਕ ਨੂੰ ਮਾਰੋ ਗੋਲੀ, ਅਗਲੇ ਦਾ ਹੋਇਆ ਏ ਤਾਂ ਸਾਨੂੰ ਇਹ ਚੀਜ਼ ਇੱਦਾਂ ਮਿਲ ਜਾਣੀ, ਮਤਲਬ ਬਿਨਾਂ ਸਿਰ ਪੈਰ ਤੋਂ, ਤੱਥਾਂ ਤੋਂ ਅਸੀਂ ਉਹ ਚੀਜ਼ ਕਰਦੇ ਹਾਂ।
ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਕਿ ਕਿਸੇ ਨੇ ਕਿਹਾ ਆਹ ਰਾਸ਼ੀਆਂ ਤੇ ਸ਼ਨੀ ਵਕਰੀ ਹੋ ਰਿਹਾ, ਠੀਕ ਹੈ, ਸ਼ਨੀ ਵਕਰੀ ਹੋ ਰਿਹਾ ਹੈ, ਬਿਲਕੁਲ 29 ਤਰੀਕ ਨੂੰ ਸ਼ਨੀ ਨੇ ਵਕਰੀ ਹੋ ਜਾਣਾ ਹੈ। ਸ਼ਨੀ ਵਕਰੀ ਹੋਣ ਤੇ ਕਿਸੇ ਨੇ ਲਿਖਿਆ ਕਿ ਆਹ ਰਾਸ਼ੀਆਂ ਦੀ ਤਰੱਕੀ ਨੂੰ ਕੋਈ ਤਾਕਤ ਨਹੀਂ ਰੋਕ ਸਕਦੀ। ਲਓ ਦੱਸੋ, ਇੱਕ ਤਾਂ ਸ਼ਨੀ ਵਕਰੀ ਹੋ ਰਿਹਾ, ਪੁੱਠਾ ਚਾਲ ਚੱਲੇਗਾ ਤੇ ਪੁੱਠੀ ਚਾਲ ਨੇ ਹੀ ਸਮਝੋ ਉਹਨਾਂ ਨੂੰ ਅਸਮਾਨ ਤੇ। ਮਤਲਬ ਤੁਸੀਂ ਮੰਨ ਲਓ ਕਿ ਇੱਕ ਐਗਜ਼ਾਮਪਲ ਦੇ ਰਹੀ ਹਾਂ ਮੈਂ ਤੁਹਾਨੂੰ, ਮੰਨ ਲਓ ਤੁਸੀਂ ਇੱਕ ਦੁਕਾਨਦਾਰੀ ਕਰਦੇ ਹੋ, ਬਿਜ਼ਨਸ ਕਰਦੇ ਹੋ, ਤੁਹਾਡੇ ਇੱਕਦਮ 10 ਦੁਕਾਨਾਂ ਬਣ ਜਾਣੀਆਂ ਨੇ, ਤੁਹਾਨੂੰ ਪਤਾ ਹੀ ਨਹੀਂ ਲੱਗਣਾ, ਤਰੱਕੀ ਹੋ ਗਈ। ਲਓ ਸੁਣੋ, ਇੱਦਾਂ ਕਿੱਦਾਂ ਹੋ ਜੂ? ਇੱਦਾਂ ਨਹੀਂ ਹੋ ਸਕਦਾ। ਹਾਂ, ਇਹ ਜ਼ਰੂਰ ਹੋ ਸਕਦਾ ਏ ਕਿ ਤੁਸੀਂ ਕੁਛ ਕਰਨ ਬਾਰੇ ਸੋਚ ਰਹੇ ਸੀ ਤੇ ਸ਼ਨੀ ਵਕਰੀ ਆ ਕੇ ਉਸ ਕੰਮ ਨੂੰ ਤੋਰ ਦੇਗਾ ਜਾਂ ਸਕਸੈਸ ਦਵਾ ਦੇਗਾ ਜਾਂ ਤੁਹਾਨੂੰ ਅੱਛੀ ਐਨਰਜੀ ਦੇ ਦੇਗਾ। ਤੁਸੀਂ ਘਰ ਲੈਣ ਬਾਰੇ ਸੋਚ ਰਹੇ ਸੀ, ਰੁਕਾਵਟਾਂ ਪੈ ਰਹੀਆਂ ਸੀ, ਲੋਨ ਹੋ ਨਹੀਂ ਸੀ ਰਿਹਾ, ਤੇ ਉਹ ਸ਼ਨੀ ਇਸ ਜਗ੍ਹਾ ਤੇ ਆ ਰਿਹਾ ਕਿ ਤੁਹਾਡੇ ਘਰ ਮਕਾਨ ਤੁਹਾਨੂੰ ਪੋਜ਼ੀਟਿਵ ਤਰੀਕੇ ਨਾਲ ਮਤਲਬ ਰੁਕਾਵਟਾਂ ਦੂਰ ਕਰਦਾ ਜਾਏਗਾ। ਇਹ ਤੇ ਕੁਛ ਸਿਰ ਪੈਰ ਵਾਲੀ ਗੱਲ ਬਣਦੀ ਵੀ ਆ ਕਿ ਅਸੀਂ ਹਾਂਜੀ ਆਹ ਕੋਸ਼ਿਸ਼ ਕਰ ਰਹੇ ਸੀ ਤੇ ਜਦੋਂ ਆਹ ਗ੍ਰਹਿ ਬਦਲਿਆ, ਸਾਡੇ ਦੱਸਿਆ ਸੀ ਇੱਥੇ ਆਉਣਾ ਹੈ ਤੇ ਇਸਨੇ ਸਾਡਾ ਕੰਮ ਕਰਤਾ, ਮਤਲਬ ਉਹਨੇ ਕੰਮ ਨਹੀਂ ਕੀਤਾ, ਕੰਮ ਅਸੀਂ ਕੀਤੇ, ਉਹ ਰੁਕਾਵਟਾਂ ਦੂਰ ਹੋ ਗਈਆਂ। ਇਹ ਤੇ ਹੋਈ ਲੌਜੀਕਲੀ ਗੱਲ, ਹੈ ਨਾ। ਤੀਜੀ ਗੱਲ, ਸੁੱਖ ਦੁੱਖ ਦੀ ਗੱਲ ਕਰ ਰਹੇ ਸੀ ਆਪਾਂ। ਸੁੱਖ ਤੇ ਦੁੱਖ ਬਿਲਕੁਲ ਤੁਹਾਡੇ ਮਨ ਦੇ ਆ, ਇਹ ਸੱਚਾਈ ਆ। ਜਿਸ ਤਰੀਕੇ ਨਾਲ ਤੁਸੀਂ ਜਿਸ ਚੀਜ਼ ਨੂੰ ਲੈਂਦੇ ਹੋ, ਸੱਚ ਜਾਣੋ ਬਾਹਲੇ ਦੁੱਖਾਂ ਨੂੰ ਫੜਨਾ, ਪਰੇਸ਼ਾਨੀਆਂ ਨੂੰ ਆਪਣੇ ਅੰਦਰ ਰੱਖਣਾ ਓਨਾ ਹੀ ਖਤਰਨਾਕ ਰੋਗ ਬਣ ਜਾਂਦਾ ਹੈ। ਗੱਲ ਗੱਲ ਤੇ ਰੋਣਾ ਤੁਹਾਡਾ ਜੋ ਹੈ, ਤੁਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਹੋ, ਕਿਉਂਕਿ ਜਿਹੜਾ ਰੋਣਾ ਹੈ ਨਾ, ਉਹ ਪਤਾ ਕਿਉਂ ਆਉਂਦਾ ਹੈ? ਕਿਉਂਕਿ ਅਸੀਂ ਇਸ ਤਰ੍ਹਾਂ ਸੋਚਿਆ ਹੀ ਨਹੀਂ ਸੀ ਲਾਈਫ ਨੂੰ ਕਿ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਨਾਲ ਜਿਸ ਜਿਸ ਤਰ੍ਹਾਂ ਕੀਤਾ। ਪਰ ਇਹ ਤਾਂ ਸੋਚੋ, ਜਿਨ੍ਹਾਂ ਜਿਨ੍ਹਾਂ ਨੇ ਜਿਸ ਜਿਸ ਤਰ੍ਹਾਂ ਕੀਤਾ ਉਹ ਆਪਣਾ ਕਰ ਗਏ, ਅਸੀਂ ਕਿਉਂ ਮਰ ਗਏ, ਕਿਉਂ ਮਰੀਏ? ਠੀਕ ਆ, ਓਕੇ, ਇੱਕ ਦਿਨ ਬਹਿ ਕੇ ਉਹ ਚੀਜ਼ ਨੂੰ ਲਿਖੋ, ਪੜ੍ਹੋ, ਪਾੜ ਕੇ ਸੁੱਟੋ, ਕਹੋ ਠੀਕ ਹੈ ਬਈ, ਜਿਉਂ ਇਕੱਲੇ ਰਹੇ ਹਾਂ ਤਾਂ ਮਰਨਾ ਵੀ ਇਕੱਲੇ ਹੀ ਆ, ਤਾਂ ਜਿਉਣ ਦਿਓ ਨਾ ਇਕੱਲੇ ਇਨਸਾਨ ਨੂੰ ਖੁਸ਼ੀ ਨਾਲ। ਹਰ ਕਿਸੇ ਦੀ ਆਪਣੀ ਖੁਸ਼ੀ। 10 ਕੁ ਮਿੰਟ, 1 ਘੰਟਾ ਕਦੇ ਕਦੇ ਆਪਣੇ ਲਈ ਕੱਢੋ ਤਾਂ ਸਹੀ। ਗਾਣੇ ਸੁਣੋ ਆਪਣੀ ਮਰਜ਼ੀ ਦੇ, ਬਿਨਾਂ ਕਿਸੇ ਦੀ ਪਰਵਾਹ ਕੀਤੇ। ਜਦੋਂ ਸੈਰ ਕਰਦੇ ਹੋ, ਆਪਣੇ ਦਿਮਾਗ ਆਪਣੇ ਮਨ ਨਾਲ ਸੋਚੋ ਤੇ ਕਿਤੇ ਜਾ ਕੇ 12 ਮਿੰਟ, ਸਿਰਫ 12 ਮਿੰਟ ਆਪਣੇ ਆਪ ਨੂੰ ਦਿਓ ਤੇ ਸੋਚੋ ਜੋ ਕਰ ਰਹੇ ਹਾਂ ਕੀ ਇਹ ਜ਼ਰੂਰੀ ਹੈ, ਇਹ ਮੇਰੇ ਲਈ ਜ਼ਰੂਰੀ ਹੈ, ਮੇਰੀ ਜਿਹੜੀ ਅਹਿਮੀਅਤ ਹੈ, ਇਹ ਬਹੁਤ ਜ਼ਰੂਰੀ ਹੈ। ਇਹ ਜ਼ਰੂਰ ਕਰਿਆ ਕਰੋ। 10 ਮਿੰਟ ਆਪਣੇ ਲਈ ਕੱਢੋ, 10-12 ਮਿੰਟ ਆਪਣੇ ਬਾਰੇ, ਸਿਰਫ ਆਪਣੇ ਬਾਰੇ ਸੋਚਣਾ ਕਿ ਮੇਰੇ ਮਨ ਦੀ ਖੁਸ਼ੀ ਲਈ ਮੈਨੂੰ ਕੀ ਕਰਨਾ ਹੈ ਤੇ ਮੈਂ ਉਹ ਕਰਨਾ ਹੀ ਕਰਨਾ।
ਹਰ ਕਿਸੇ ਦੀ ਜ਼ਿੰਦਗੀ ਹੌਲੀ ਹੌਲੀ 12 ਮਿੰਟ ਤੋਂ 12 ਘੰਟਿਆਂ 'ਚ ਤਬਦੀਲ ਹੋ ਜੂ। ਅੱਛਾ, ਨਹੀਂ ਵੀ ਹੋਊ ਤਾਂ ਕਮ ਸੇ ਕਮ ਖੁਸ਼ੀ ਦੇ ਪਲ ਤੇ ਯਾਦ ਰਹਿਣਗੇ ਨਾ, ਹਨਾ? ਚਲੋ, 25 ਜੂਨ 2024 ਦਿਨ ਮੰਗਲਵਾਰ ਦਾ ਹੈ। ਤਿਥੀ ਅੱਜ ਰਵੇਗੀ ਜੀ ਚਤੁਰਥੀ ਤਿਥੀ। ਕ੍ਰਿਸ਼ਨ ਪੱਖ ਚੱਲ ਰਿਹਾ, ਤੁਸੀਂ ਜਾਣਦੇ ਹੋ, ਨੇਰ ਪੱਖ ਚੱਲ ਰਿਹਾ। ਨਾਲ ਹੀ ਜੋ ਗ੍ਰਹਿਾਂ ਦੇ ਮੁਤਾਬਕ ਹੈ, ਚੰਦਰਮਾ ਅੱਜ ਵੀ ਮਕਰ ਰਾਸ਼ੀ ਵਿੱਚ ਸ਼ਨੀ ਦੇ ਘਰ 'ਚ ਹੀ ਰਹਿਣਗੇ। ਮਕਰ ਰਾਸ਼ੀ 'ਚ ਚੰਦਰਮਾ, ਪਰ ਨਕਸ਼ਤਰ ਬਦਲ ਗਿਆ। ਸ਼ਰਵਣ ਨਕਸ਼ਤਰ 'ਚ ਚੰਦਰ ਮਹਾਰਾਜ ਸ਼ਨੀ ਦੇ ਘਰ 'ਚ, ਜਾਨੀ ਚੰਦਰ ਦੇ ਹੀ ਨਕਸ਼ਤਰ 'ਚ ਰਹਿਣਗੇ। ਅੱਜ ਮੰਗਲਵਾਰ ਵਾਲੇ ਦਿਨ ਪੰਚਕ ਆਰੰਭ ਹੋ ਜਾਣੀ ਹੈ ਸਵੇਰੇ ਤੜਕੇ ਤੋਂ, ਨਾਲ ਜੋ ਸ਼੍ਰੀ ਗਣੇਸ਼ ਚਤੁਰਥੀ ਦਾ ਵਰਤ ਵੀ ਰਹੇਗਾ। ਪੰਚਕ ਜਿਹੜੀ ਅੱਜ ਆਰੰਭ ਹੋਏਗੀ ਨਾ, ਇਹ 5 ਦਿਨ ਚੱਲੇਗੀ। ਕਦੋਂ ਤੱਕ ਇਹ ਰਵੇਗੀ? ਤਕਰੀਬਨ ਐਤਵਾਰ ਤੱਕ। ਐਤਵਾਰ ਨੂੰ ਰਵੇਗੀ 7:34 ਤੱਕ ਸਵੇਰੇ। ਚੰਗਾ, 7:34 ਤੱਕ ਪੰਚਕ ਲੱਗਣੀ ਹੈ ਕੱਲ੍ਹ ਸਵੇਰ ਤੋਂ, ਠੀਕ ਹੈ। ਅੱਜ ਰਾਹੂ ਕਾਲ ਦਾ ਟਾਈਮ 3 ਵਜੇ ਤੋਂ ਲੈ ਕੇ 4:30 ਵਜੇ ਤੱਕ ਰਹੇਗਾ। ਸਿਤਾਰਿਆਂ ਦੇ ਮੁਤਾਬਕ ਕਿੱਦਾਂ ਦਾ ਜਾਏਗਾ ਅੱਜ ਦਾ ਦਿਨ, ਪ੍ਰੋਗਰਾਮ ਦੇ ਅਖੀਰ ਵਿੱਚ Vaastu Tip ਹਮੇਸ਼ਾ ਦੀ ਤਰ੍ਹਾਂ ਦੱਸਾਂਗੇ। ਤੇ ਚਲੋ ਕਰਦੇ ਹਾਂ ਚਰਚਾ ਆਪਾਂ। ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਚੰਦਰ ਦਾ ਨਕਸ਼ਤਰ ਮਿੱਤਰ ਹੈ, ਮਨ ਖੁਸ਼ ਹੈ। ਅੱਜ ਥੋੜ੍ਹੀ ਜਿਹੀ ਕਨਫਿਊਜ਼ਨ ਖਤਮ ਹੋਈ ਤੇ ਕਲੈਰਿਟੀ ਹੋਈ। ਸੁੱਖਾਂ ਲਈ ਕੀਤੀ ਭੱਜ ਨੱਠ ਤੁਹਾਨੂੰ ਚੰਗਾ ਰਿਜ਼ਲਟ ਦੇਵੇਗੀ। ਮਾਂ ਨਾਲ ਅਟੈਚਮੈਂਟ, ਮਾਂ ਦੇ ਪੈਰੀਂ ਹੱਥ ਲਗਾ ਕੇ ਜਾਣਾ, ਸਮਝੋ ਹਰ ਤਰ੍ਹਾਂ ਦੀ ਸਫਲਤਾ ਤੁਹਾਨੂੰ ਦਵਾ ਦੇਗਾ। ਜ਼ਿਆਦਾ ਇਮੋਸ਼ਨਲ ਹੋਣਾ ਨਹੀਂ ਹੈ। ਪਾਣੀ ਤੋਂ ਲੰਘ ਰਹੇ ਹੋ ਤਾਂ ਥੋੜ੍ਹੇ ਜਿਹੇ ਚੌਲ ਜਲ ਪ੍ਰਵਾਹ ਕਰ ਦਿਓ, ਬੜੀ ਸ਼ੁਭਤਾ ਹੋ ਜਾਏਗੀ। ਕਲਰ ਕੋਈ ਵੀ ਪਹਿਨੋ। ਟੌਰਸ ਬ੍ਰਿਕ ਰਾਸ਼ੀ ਵਾਲੇ, ਅੱਜ ਸਿਤਾਰੇ ਜੋ ਨੇ ਠੀਕ ਠਾਕ ਜਾਣਗੇ। ਥੋੜ੍ਹੀਆਂ ਠੰਡੀਆਂ ਤੱਤੀਆਂ ਚੀਜ਼ਾਂ ਦਾ ਧਿਆਨ ਨਾਲ, ਪਰਹੇਜ਼ ਨਾਲ ਵਰਤੋਂ ਕਰੋ। ਗਲੇ ਦੀ ਪ੍ਰੋਬਲਮ ਥੋੜ੍ਹੀ ਤੰਗ ਕਰੇਗੀ ਤੇ ਥੋੜ੍ਹਾ ਜਿਹਾ ਸਿਰ 'ਚ ਦਰਦ ਰਹਿ ਸਕਦਾ ਹੈ। ਤਾਂ ਕੀ ਕਰਨਾ ਤੁਸੀਂ? ਮੋਟਾਪੇ ਨੂੰ ਲੈ ਕੇ ਚਿੰਤਾ ਲਈ ਤਾਂ ਤੁਹਾਨੂੰ ਸੈਰ ਹੀ ਕਰਨੀ ਪੈਣੀ ਆ ਤੇ ਬਾਣੀ 'ਚ ਥੋੜ੍ਹੀ ਜਿਹੀ ਮਿਠਾਸ ਰੱਖਣੀ ਪੈਣੀ ਆ। ਤੇ ਦੂਜੀ ਗੱਲ, ਚੰਦਰ ਦੇ ਨਕਸ਼ਤਰ ਦੇ ਲਈ ਅੱਜ ਦੇ ਦਿਨ ਸਵੇਰੇ ਉੱਠ ਕੇ ਦੁੱਧ ਮੱਥੇ ਤੇ ਲਾਓ। ਜੈਮਿਨੀ ਜਾਨੀ ਮਿਥੁਨ ਰਾਸ਼ੀ ਵਾਲੇ, ਚੰਦਰ ਅੱਜ ਵੀ 8ਵੇਂ ਸਥਾਨ ਵਿੱਚ, ਧਨ ਪੈਸਾ ਲੈਣ ਦੇਣ ਧਿਆਨ ਨਾਲ ਕਰੋ। ਚੰਦਰ ਦਾ ਨਕਸ਼ਤਰ ਭਾਵੇਂ ਪੈਸਾ ਦੇਵੇਗਾ, ਆਇਆ ਨਹੀਂ ਤੇ ਗਿਆ ਨਹੀਂ, ਮਤਲਬ ਇਨਕਮ ਖਰਚੇ ਬਿਲਕੁਲ ਬਰਾਬਰ ਰਹਿਣ ਵਾਲੇ ਆ। ਮਨ ਦੀ ਖੁਸ਼ੀ ਦੇ ਲਈ, ਕੌਨਫੀਡੈਂਸ ਦੇ ਲਈ ਥੋੜ੍ਹਾ ਜਿਹਾ ਮਿਊਜ਼ਿਕ ਸੁਣਨਾ, ਪੋਜ਼ੀਟਿਵ ਚੀਜ਼ਾਂ ਪੜ੍ਹਨਾ, ਸਕਾਰਾਤਮਕ ਸੋਚਣਾ, ਥੋੜ੍ਹੀ ਵਧੀਆ ਜਿਹੀ ਕੋਈ ਬੁੱਕ ਪੜ੍ਹੋ ਅੱਜ। ਸੂਰਜ ਬੁੱਧ ਲਗਨ 'ਚ ਸ਼ੁਭ ਫਲ ਦੇਵੇਗਾ। ਕੈਂਸਰ ਕਰਕ ਰਾਸ਼ੀ ਵਾਲੇ, ਬਹੁਤ ਅੱਛਾ ਦਿਨ ਜਾਏਗਾ ਕਿਉਂਕਿ ਨਕਸ਼ਤਰ ਮਿੱਤਰ ਹੈ ਔਰ ਚੰਦਰ ਤੁਹਾਡੀ ਲਗਨ ਰਾਸ਼ੀ ਦਾ ਮਾਲਕ ਹੈ। ਵਿਦੇਸ਼ ਤੋਂ ਪੈਸਾ ਆ ਜਾਣਾ, ਰੁਕਿਆ ਪੈਸਾ ਆ ਜਾਣਾ, ਮਨ ਖੁਸ਼ ਰਹੇਗਾ। ਰੈੱਡ ਕਲਰ ਦਾ ਰੁਮਾਲ ਆਪਣੇ ਕੋਲ ਰੱਖ ਲੈਣਾ ਤੁਸੀਂ। ਕੋਸ਼ਿਸ਼ ਕਰਨੀ ਹੈ ਕਿ ਪ੍ਰੇਮ ਸੰਬੰਧਾਂ ਵਿੱਚ ਜ਼ਿਆਦਾ ਨਹੀਂ ਆਪਣੇ ਭੇਤ ਕਿਸੇ ਨੂੰ ਦੇਣੇ। ਲਿਓ ਸਿੰਘ ਰਾਸ਼ੀ ਵਾਲੇ, ਸਿੰਘ ਰਾਸ਼ੀ ਦੇ ਲਈ ਚੰਦਰ ਦਾ ਨਕਸ਼ਤਰ ਥੋੜ੍ਹੀ ਬਹੁਤੀ ਖੱਜਲ ਖੁਆਰੀ ਹੋਣ ਤੋਂ ਬਾਅਦ ਹੀ ਕੰਮਾਂ ਕਾਰਾਂ ਦੀ ਸਫਲਤਾ ਦੇਵੇਗਾ। ਕਿਸੇ ਪੁਰਾਣੇ ਰੋਗ ਦੇ ਜਾਗਣ ਦਾ ਡਰ ਮਨ 'ਚ ਬਣ ਸਕਦਾ ਹੈ, ਤਾਂ ਥੋੜ੍ਹਾ ਜਿਹਾ ਆਪਣੀ ਐਨਰਜੀ ਨੂੰ ਸ਼ੁਭ ਕਰੋ। ਕੋਈ ਨਹੀਂ, ਇਹ ਸੋਚੋ ਕਿ ਖਤਮ ਹੈ ਸਭ ਕੁਝ, ਸਭ ਸਹੀ ਹੋ ਜਾਣਾ ਹੈ, ਜੋ ਰੋਗ ਬਿਮਾਰੀ ਹੈ ਉਸਨੇ ਖਤਮ ਹੋ ਜਾਣਾ ਹੈ, ਠੀਕ ਹੈ। ਵਰਗੋ ਕੰਨਿਆ ਰਾਸ਼ੀ ਵਾਲੇ, ਚੰਦਰ ਦਾ ਨਕਸ਼ਤਰ ਜ਼ਿਆਦਾ ਪ੍ਰੋਫਿਟ ਦੇ ਲਈ, ਸਿਰਫ ਪ੍ਰੋਫਿਟ ਦੇ ਲਈ ਕੋਈ ਕੰਮ ਨਹੀਂ ਕਰਨਾ ਚਾਹੀਦਾ, ਮਨ ਦੀ ਖੁਸ਼ੀ ਲਈ ਵੀ ਕਰਨਾ ਚਾਹੀਦਾ ਹੈ। ਠੀਕ ਹੈ, ਘਰ ਵਿੱਚ ਥੋੜ੍ਹੀ ਜਿਹੀ ਲੜਾਈ ਝਗੜਾ, ਬਹਿਸਬਾਜ਼ੀ ਕੁਝ ਚੀਜ਼ਾਂ ਨੂੰ ਲੈ ਕੇ ਹੋ ਰਹੀ ਹੈ, ਹੋ ਸਕਦੀ ਆ, ਤਾਂ ਖੁਸ਼ ਰਹਿਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਇਮੋਸ਼ਨਲ ਹੋਣਾ ਠੀਕ ਹੈ, ਪਰ ਰੋਣਾ ਜ਼ਰੂਰੀ ਨਹੀਂ ਹੈ, ਹੈ ਨਾ। ਸੋਚ ਸਥਾਨ 'ਚ ਸ਼ਨੀ ਦੇ ਘਰ 'ਚ ਚੰਦਰ, ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ। ਲਿਬਰਾ ਤੁਲਾ ਰਾਸ਼ੀ ਵਾਲੇ, ਅਲੱਗ ਹੋਣ ਵਾਲੇ ਹਾਲਾਤ ਪੈਦਾ ਹੋ ਰਹੇ, ਘਰ 'ਚ ਥੋੜ੍ਹੀ ਬਹੁਤੀ ਜੀ ਕੰਜੂਸੀ ਜਾਂ ਕੋਈ ਪਰੇਸ਼ਾਨੀ ਚੱਲ ਰਹੀ ਹੈ ਜਾਂ ਕਿਸੇ ਚੀਜ਼ ਨੂੰ ਲੈ ਕੇ ਚਰਚਾ ਹੋਈ ਹੈ, ਤਾਂ ਉਹਦੇ ਲਈ ਜਦੋਂ ਸ਼ੁੱਕਰ ਨੇ ਚੇਂਜ ਹੋ ਜਾਣਾ ਤਾਂ ਉਸ ਵਿੱਚ ਸਫਲਤਾ ਵੀ ਮਿਲ ਜਾਏਗੀ। ਅੱਜ ਜੋ ਨਕਸ਼ਤਰ ਹੈ ਚੰਦਰ ਦਾ, ਚੰਦਰ ਦਸਵੇਂ ਖਾਨੇ ਦਾ ਮਾਲਕ, ਸਰਕਾਰੀ ਨੌਕਰੀ ਕਰਨ ਵਾਲਿਆਂ ਨੇ ਸਤਰਕ ਰਹੋ, ਆਪਣੇ ਕੰਮ ਸਮੇਂ ਤੇ ਨਿਬੇੜੋ, ਪਰੇਸ਼ਾਨੀ ਆ ਸਕਦੀ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਸਿਤਾਰੇ ਠੀਕ ਨੇ, ਵਿਆਹ ਸ਼ਾਦੀ ਲਈ ਚੰਗੇ ਆ। ਨਕਸ਼ਤਰ ਚੰਦਰ ਦਾ, ਕਿਸਮਤ ਦਾ ਪੂਰਾ ਸਾਥ ਮਿਲੇਗਾ, ਮਨ 'ਚ ਇੱਕ ਅੱਛੀ ਸੋਚ ਬਣੇਗੀ, ਅੱਛੇ ਵਿਚਾਰ, ਆਪਣੇ ਆਪ ਤੇ ਪ੍ਰਾਊਡ ਜਿਹਾ ਮਹਿਸੂਸ ਹੋਏਗਾ। ਪਰ ਬੁੱਧ 8 ਹੈ, ਬਦਨਾਮੀ ਤੋਂ ਬਚਣਾ ਹੈ, ਕਿਸੇ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਐਲੀਗੇਸ਼ਨ ਲੱਗ ਸਕਦੀ ਆ, ਦਿਮਾਗੀ ਸੰਤੁਲਨ ਬਣਾ ਕੇ ਰੱਖੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਸਿਤਾਰੇ ਧਨੂ ਰਾਸ਼ੀ ਵਾਲਿਆਂ ਦੇ ਕਨਫਿਊਜ਼ ਕਰਨ ਵਾਲੇ ਰਹਿਣਗੇ, ਡਿਸੀਜਨ ਲੈਣ ਵਿੱਚ ਪ੍ਰੋਬਲਮ ਵਾਲੇ ਰਹਿਣਗੇ, ਤਾਂ ਇਸ ਕਰਕੇ ਜਦੋਂ ਇਦਾਂ ਦੀ ਸਥਿਤੀ ਹੋਵੇ ਤਾਂ ਮਾਤਾ ਪਿਤਾ ਦੀ ਸਲਾਹ ਨਾਲ, ਪਰਿਵਾਰ ਦੀ ਸਲਾਹ ਨਾਲ ਚੱਲੋ, ਤਾਂ ਹੀ ਅੱਛੀ ਸਫਲਤਾ ਮਿਲ ਸਕਦੀ ਹੈ। ਇੱਕ ਦੁੱਧ ਦਾ ਪੈਕੇਟ ਅੱਜ ਜ਼ਰੂਰ ਮੰਦਰ ਰੱਖ ਦਿਓ, ਹਨੂੰਮਾਨ ਜੀ ਦੇ ਨਾਰੀਅਲ ਚੜਾ ਸਕਦੇ ਹੋ ਅਗਰ ਲੱਗ ਰਿਹਾ ਕਿ ਨਜ਼ਰਾਂ ਦਾ ਚੱਕਰ ਹੈ, ਕਿਉਂਕਿ ਸ਼ਨੀ ਦੀ ਸਥਿਤੀ ਕਰਕੇ ਇਦਾਂ ਹੋ ਸਕਦਾ ਹੈ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਚੰਦਰ ਲਗਨ 'ਚ ਹੈ, ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ, ਥੋੜੀ ਕੈਲਸ਼ੀਅਮ ਦੀ ਕਮੀ ਅੱਜ ਵੀ ਰਹੇਗੀ, ਪਰ ਪੈਸਾ ਆ ਜਾਏਗਾ। ਕਿਤੇ ਕੋਈ ਪੈਸੇ ਦਾ ਲੈਣ ਦੇਣ ਜਾਂ ਕਿਸੇ ਤੋਂ ਪੈਸਾ ਲੈਣਾ ਸੀ, ਹੈ ਨਾ, ਤਾਂ ਉਹ ਅਗਰ ਤੁਸੀਂ ਅੱਜ ਲੈਂਦੇ ਹੋ ਤਾਂ ਆਰਾਮ ਨਾਲ ਸੌਖੇ ਤਰੀਕੇ ਨਾਲ ਤੁਹਾਨੂੰ ਮਿਲ ਜਾਏਗਾ। ਪਰਿਵਾਰ ਨੂੰ ਲੈ ਕੇ ਥੋੜ੍ਹੇ ਇਮੋਸ਼ਨਲ ਤਾਂ ਤੁਸੀਂ ਰਵੋਗੇ, ਪਰ ਅੱਛੀ ਤਰ੍ਹਾਂ ਨਾਲ ਹਰ ਚੀਜ਼ ਦੀ ਡੀਲ ਤੁਸੀਂ ਆਪਣੇ ਮਨ ਦੀ ਬਜਾਏ ਦਿਮਾਗ ਤੋਂ ਕੰਮ ਲੈ ਕੇ ਅੱਛੇ ਰਿਜ਼ਲਟ, ਅੱਛੇ ਨਤੀਜੇ ਲੈ ਸਕਦੇ ਹੋ। ਅਕਿਊਰਸ ਕੁੰਭ ਰਾਸ਼ੀ ਵਾਲੇ, ਸਿਤਾਰੇ ਕੁੰਭ ਰਾਸ਼ੀ ਵਾਲਿਆਂ ਦੇ ਅੱਜ ਵੀ ਖਰਚੇ ਵਾਲੇ ਰਹਿਣਗੇ। ਰੋਗ, ਕਿਸੇ ਕਿਸ਼ਤ ਟੁੱਟ ਜਾਣਾ ਜਾਂ ਕਿਸੇ ਹਸਪੀਟਲ ਦੇ ਚੱਕਰ ਲੱਗਣਾ, ਟੈਸਟ ਵਗੈਰਾ ਕਰਾਉਣਾ, ਬਸ ਇੱਦਾਂ ਦੇ ਥੋੜ੍ਹੇ ਉਲਝੇਵੇਂ ਜੇ ਇੱਦਾਂ ਦੀ ਪਲੈਨਿੰਗ, ਜੇ ਇੱਦਾਂ ਦੀ ਗੱਲਬਾਤ ਜੀ ਤੁਹਾਡੀ ਚੱਲਣ ਵਾਲੀ ਆ। ਬਾਣੀ 'ਚ ਮਿਠਾਸ ਜ਼ਰੂਰੀ ਜ਼ਰੂਰੀ, ਸ਼ਬਦਾਂ ਨੂੰ ਕੰਟਰੋਲ 'ਚ ਰੱਖ ਕੇ ਬੋਲੋ, ਬਹਿਸਬਾਜ਼ੀ ਤੋਂ ਬਚੋ, ਕੇਸਰ ਮੱਥੇ ਤੇ ਜ਼ਰੂਰ ਲਗਾ ਲਓ, ਚੰਦਰ ਦੀ ਐਨਰਜੀ ਸ਼ੁਭ ਹੋ ਜਾਏਗੀ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਨਕਸ਼ਤਰ ਮਿੱਤਰ ਹੀ ਹੈ, ਤਾਂ ਇਸ ਕਰਕੇ ਆਲੇ ਦੁਆਲੇ ਜਨਤਾ ਦਾ, ਸਰਕਲ ਦਾ ਸਾਥ ਪੂਰਾ ਮਿਲਣ ਵਾਲਾ ਹੈ, ਮਨ ਦਾ ਕੌਨਫੀਡੈਂਸ ਵਧਣ ਵਾਲਾ ਹੈ। ਤੇ ਨਾਲ ਹੀ ਚੰਦਰ ਕਿਉਂਕਿ ਮਨ ਦਾ ਵੀ ਕਾਰਕ ਹੈ ਤੇ ਮਾਤਾ ਦੀ ਸਿਹਤ ਨੂੰ ਲੈ ਕੇ ਥੋੜ੍ਹੀਆਂ ਚਿੰਤਾਵਾਂ, ਲੱਤਾਂ ਗੋਡਿਆਂ 'ਚ ਦਰਦ, ਕਿਉਂਕਿ ਰਾਹੂ ਲਗਨ 'ਚ ਹੈ ਨਾ, ਤਾਂ ਇਸ ਕਰਕੇ ਹੋ ਸਕਦਾ ਹੈ, ਤਾਂ ਉਹਦਾ ਧਿਆਨ ਰੱਖੋ। ਜ਼ਰੂਰੀ ਹੈ ਸ਼ਾਮ ਦੇ ਵਕਤ ਸੈਰ ਕਰਨਾ, ਸਵੇਰ ਦੇ ਵਕਤ ਸੈਰ ਕਰਨਾ ਤੇ ਇੱਕ ਪੇੜ ਲਗਾਉਣਾ, ਠੀਕ ਹੈ।
ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਸਿਤਾਰਿਆਂ ਨੂੰ ਆਪਾਂ ਕਿੱਦਾਂ ਸਹੀ ਕਰਕੇ ਅੱਛੀ ਐਨਰਜੀ, ਅੱਛੇ ਪ੍ਰਭਾਵ ਰਾਹੀਂ ਦਿਨ ਨੂੰ ਬੈਸਟ ਬਣਾ ਸਕਦੇ ਹਾਂ। ਵਾਸਤੂ ਦੇ ਅਨੁਸਾਰ ਆਪਾਂ ਤੁਹਾਨੂੰ ਬੜੀਆਂ ਵੀਡੀਓ 'ਚ ਸਾਰੀਆਂ 'ਚ ਛੋਟੇ ਛੋਟੇ ਟਿੱਪ ਦੱਸਦੇ ਰਹਿੰਦੇ ਹਾਂ। ਕੋਈ ਕਹਿੰਦਾ ਇੱਥੇ ਆਹ ਚੀਜ਼ ਕਰੋ ਤੇ ਆਹ ਚੀਜ਼ ਸਹੀ ਹੋ ਜਾਏਗੀ। ਦੇਖੋ, ਇੱਕ ਚੀਜ਼ ਸਹੀ ਕਰਨ ਨਾਲ ਕੁਝ ਵੀ ਸਹੀ ਨਹੀਂ ਹੁੰਦਾ। ਹਰ ਚੀਜ਼ਾਂ ਦਾ, ਵਸਤੂਆਂ ਦਾ ਸਹੀ ਜਗ੍ਹਾ ਹੋਣਾ ਜ਼ਰੂਰੀ ਹੈ, ਹੈ ਨਾ? ਤਾਂ ਤੁਸੀਂ ਕੀ ਕਰਨਾ ਹੈ, ਆਪਣੇ ਸਿਤਾਰਿਆਂ ਮੁਤਾਬਕ ਹਰ ਚੀਜ਼ ਨੂੰ ਸਹੀ ਕਰਨਾ। ਪਹਿਲਾਂ ਜੇ ਅਗਰ ਕਿਸਮਤ ਸਾਥ ਨਹੀਂ ਦੇ ਰਹੀ ਤਾਂ ਫਿਰ ਤਾਂ ਭਾਵੇਂ ਤੁਸੀਂ ਮਹਿਲ 'ਚ ਜਾ ਕੇ ਬਹਿ ਜਾਓ, ਉੱਥੇ ਵੀ ਕਿਸਮਤ ਨੇ, ਕਰਮ ਨੇ ਸਾਥ ਨਹੀਂ ਦੇਣਾ, ਹੈ ਨਾ? ਤਾਂ ਆਪਣੇ ਕਰਮ ਤੇ ਆਪਣੀ ਕਿਸਮਤ, ਆਪਣੀ ਨੀਅਤ ਨੂੰ ਸਹੀ ਕਰੋ। ਹਰ ਰੋਜ਼ ਸਵੇਰੇ ਉੱਠੋ, ਜਿਸ ਧਰਤੀ ਤੇ ਰਹਿ ਰਹੇ ਹਾਂ, ਜਿਸ ਮਾਂ ਨੇ ਜਨਮ ਦਿੱਤਾ, ਉਸ ਦਾ ਆਸ਼ੀਰਵਾਦ ਲਓ, ਨਾਰਥ ਦਿਸ਼ਾ ਦੀ ਕਲੈਰਿਟੀ ਕਰੋ, ਉਸ ਕੁਦਰਤ ਤੇ ਭਰੋਸਾ ਰੱਖੋ, ਘਰ 'ਚ ਕੱਚੀ ਲੱਸੀ ਦਾ ਛਿੱਟਾ ਦਿਓ ਤੇ ਉਸ ਤੋਂ ਵੀ ਜ਼ਰੂਰੀ ਚੰਦਰ ਤੇ ਸੂਰਜ ਦੀ ਸਥਿਤੀ ਦਾ ਦੇਖਣਾ, ਉਹ ਕਿੱਥੇ ਆ, ਕਿਸ ਨਾਲ ਹੈ, ਕਿਵੇਂ ਬੈਠੇ ਆ, ਤਾਂ ਉਸ ਮੁਤਾਬਕ ਉਹ ਦਿਸ਼ਾਵਾਂ ਨੂੰ ਸ਼ੁਭ ਕਰੋ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਏ। ਕੱਲ੍ਹ ਆਪਾਂ ਕਿਸੇ ਜਨਮ ਪੱਤਰੀ ਤੇ ਜ਼ਰੂਰ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ।